ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ, ਉਹ ਰਹਿਣ ਵਾਲਾ ਆਨਲਾਈਨ। ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਸਾਤੋਂ ਵਰਕ ਲੈਣਾਗਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੇ ਸਾਡੇ ਤੋਂ ਤੁਸੀਂ ਸਟਿਚਿੰਗ ਲੈਣੀ ਹੈ, ਤੁਸੀਂ ਉਹ ਵੀ ਲੈ ਸਕਦੇ ਹੋਗੇ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਦੂਸਰੇ ਨੰਬਰ ਤੇ ਕਈ ਭੈਣਾਂ ਨੂੰ ਟੈਨਸ਼ਨ ਰਹਿੰਦੀ ਹੈ ਵੀ ਕੋਈ ਫਰਾਡ ਵਾਲਾ ਚੱਕਰ। ਦੇਖੋ ਜੀ, ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ, ਆਪਣਾ ਕੋਈ ਵੀ ਫਰਾਡ ਵਾਲਾ ਚੱਕਰ ਨਹੀਂ ਹੈਗਾ। ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਮਨਪਸੰਦ ਦਾ ਸੂਟ ਘਰ ਮੰਗਵਾ ਸਕਦੇ ਹੋਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਇਹ ਆਪਾਂ ਲੈ ਕੇ ਆਏ ਖੀਨਖਾਬ ਦੇ। ਇਹ ਜਿਹੜੀ ਖੀਨਖਾਬ ਹੋਊਗੀ, ਪਿਓਰ ਵਿੱਚ ਹੋਊਗੀ। ਆਪਾਂ ਸਾਰੀ ਤੁਹਾਨੂੰ ਚੈੱਕ ਕਰਾਵਾਂਗੇ, ਬਰੋਕਟ ਨਹੀਂ ਹੈਗੀ, ਇਹ ਖੀਨਖਾਬ ਦੇ ਸੂਟ ਨੇ। ਰੇਟ ਜਿਹੜਾ ਰਹਿਣ ਵਾਲਾ ਗਾ, ਉਹ ਤੁਸੀਂ ਕਿਸੇ ਵੀ ਬੁਟੀਕ ਤੋਂ ਕਿਸੇ ਕੋਈ ਵੀ ਵੀਡੀਓ ਖੋਲ ਕੇ ਤੁਸੀਂ ਦੇਖ ਸਕਦੇ ਹੋ। ਰੇਟ ਜਿਹੜਾ ਆਪਣਾ ਰਹੂਗਾ, ਸਾਰਿਆਂ ਨਾਲੋਂ ਆਲਮੋਸਟ ਜਿੰਨੀਆਂ ਹੁਣ ਤੱਕ ਵੀਡੀਓ ਚੱਲ ਰਹੀਆਂ ਨੇ ਖੀਨਖਾਬ ਦੀਆਂ, ਸਾਰਿਆਂ ਨਾਲੋਂ ਘੱਟ ਹੋਊਗਾ ਪਿਓਰ ਦੀ ਖੀਨਖਾਬ ਦਾ। ਜਿਹੜੀ ਕਾਪੀ 'ਚ ਆ ਗਈ, ਉਹ ਤਾਂ 700-800 ਨੂੰ ਵੀ ਸੇਲ ਹੋਈ ਜਾਂਦੀ ਹੈਗੀ, 500-600 ਨੂੰ ਵੀ ਹੋਈ ਜਾਂਦੀ ਹੈਗੀ। ਜਿਹੜੀ ਆਪਾਂ ਇਹ ਖੀਨਖਾਬ ਦਿਖਾਵਾਂਗੇ, ਪਿਓਰ ਵਾਲੀ ਦਿਖਾਵਾਂਗੇ। ਵਿੱਚ ਇਹਦੇ ਬਿਲਕੁਲ ਵੀ ਫੂਸ ਨਹੀਂ ਹੋਣਗੇ, ਅੰਦਰੋਂ ਗੋਲਡਨ ਹੋਊਗਾ ਸਾਰਾ। ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ ਪੀਸ। ਇਹਨਾਂ ਦੇ ਵਿੱਚੋਂ ਕੋਈ ਵੀ ਪੀਸ ਤੁਹਾਨੂੰ ਪਸੰਦ ਆ, ਤੁਸੀਂ ਪਲੇਨ ਬਾਟਮ ਨਾਲ ਲੈਣਾ, ਪਲੇਨ ਬਾਟਮ ਤੇ ਵਰਕ ਕਰਵਾਉਣਾ, ਤਾਂ ਤੁਸੀਂ ਆਪਣੀ ਪਸੰਦ ਦੇ ਲੈ ਸਕਦੇ ਹੋ। ਪੀਸ ਵੀ ਆਪਣੇ ਕੋਲੇ ਦੋ ਤਿੰਨ ਕੀ ਰਹਿ ਗਏ। ਆਪਾਂ ਨੇ ਇਹਦੇ ਵਿੱਚ 6-7 ਕੁ ਕਲਰ ਹੀ ਮੰਗਵਾਏ ਸੀਗੇ, ਜ਼ਿਆਦਾ ਨਹੀਂ ਸੀ ਮੰਗਵਾਏ ਹੈਗੇ, ਕਿਉਂਕਿ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ ਗਈ ਹੈ ਇਸ ਟਾਈਮ। ਰੇਟ ਵੀ ਇਹਦੇ ਕਈ ਪ੍ਰਕਾਰ ਦੇ ਨਿਕਲੇ ਹੋਏ ਨੇ, ਪਰ ਆਪਣੇ ਆਉਂਦੇ ਸਾਰ ਹੀ ਤਿੰਨ ਚਾਰ ਕਲਰ ਨੇ ਜਿਹੜੇ ਉਹ ਆਉਂਦੇ ਸਾਰ ਹੀ ਆਫਲਾਈਨ ਸੇਲ ਹੋ ਗਏ ਨੇ ਤੇ ਹੁਣ ਆਪਣੇ ਕੋਲੇ ਸ਼ੋਅ ਕਰਨ ਨੂੰ ਵੀ ਸਿਰਫ ਦੋ ਤਿੰਨ ਕੁ ਕਲਰ ਹੀ ਬਚੇ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਤੁਸੀਂ ਕਿਸੇ ਪ੍ਰਕਾਰ ਦਾ ਆਪਾਂ ਪਿੱਕਾਂ ਵੀ ਲਾਵਾਂਗੇ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਕਲਰ ਡਨ ਕਰਨਾ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕਰ ਸਕਦੇ ਹੋਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਚੈਨਲ ਤੇ ਨਵੇਂ ਆਏ ਹੋ, ਰਿਕੁਐਸਟ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਪਹਿਲਾ ਜਿਹੜਾ ਕਲਰ ਹੈਗਾ ਆਪਣੇ ਕੋਲੇ, ਇਹ ਆਪਣੇ ਕੋਲੇ ਮਹਿਰੂਨ ਕਲਰ ਦਾ ਸੂਟ ਹੈਗਾ। ਜਿਹੜੀ ਬਿਲਕੁਲ ਸਾਈਨ ਵਾਲੀ ਖੀਨਖਾਬ ਆ ਗਈ, ਦੇਖ ਸਕਦੇ ਆਪਾਂ, ਨੇੜੇ ਤੋਂ ਕਰਕੇ ਤੁਹਾਨੂੰ ਦਿਖਾਉਂਦੇ ਆਂਗੇ। ਬਰੋਕਟ ਨਹੀਂ ਹੈਗੀ। ਕਈ ਭੈਣਾਂ ਨੂੰ ਟੈਨਸ਼ਨ ਹੁੰਦੀ ਹੈ ਵੀ ਬਰੋਕਟ ਹੀ ਨਾ ਹੋਵੇ, ਬਰੋਕਟ ਨਹੀਂ ਹੈਗੀ। ਆਹ ਵਾਲਾ ਇਹਦਾ ਅੰਦਰੋਂ ਬੈਕ ਸਾਈਡ ਹੋਣੀ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀ ਬੈਕ ਸਾਈਡ ਹੈ ਇਹਦੀ। ਇਹਦਾ ਕੋਈ ਵੱਡਾ ਇਸ਼ੂ ਨਹੀਂ ਹੈਗਾ। ਜੇ ਤੁਸੀਂ ਬੈਕ ਸਾਈਡ ਸਿਲਾਈ ਕਰਾਉਣੀ ਹੈ ਤਾਂ ਤੁਸੀਂ ਬੈਕ ਸਾਈਡ ਵੀ ਕਰਾ ਸਕਦੇ ਹੋਗੇ। ਸੇਮ ਬੈਕ ਸਾਈਡ ਬੁਣਤੀ ਹੈਗੀ, ਸੇਮ ਹੀ ਫਰੰਟ ਤੇ ਹੈਗੀ। ਫਰੰਟ ਦਾ ਜਿਹੜਾ ਕਲਰ ਹੈਗਾ, ਉਹ ਮਹਿਰੂਨ ਆ ਰਿਹਾ ਹੈਗਾ। ਜਿਹੜਾ ਬੈਕ ਦਾ ਕਲਰ ਹੈਗਾ, ਉਹ ਗੋਲਡਨ ਮਹਿਰੂਨ ਆ ਰਿਹਾ ਹੈਗਾ।
ਇਹ ਗੋਲਡਨ ਮਹਿਰੂਨ ਕਲਰ ਦਾ ਸੂਟ ਆ। ਇਹਦੇ ਨਾਲ ਦਾ ਆਪਾਂ ਨੇ ਇੱਕ ਦੋ ਪੀਸ ਬਾਟਮ ਤੇ ਵਰਕ ਕਰਵਾਉਣ ਨੂੰ ਦੇ ਦਿੱਤੇ ਨੇ, ਉਹ ਵੀ ਕਸਟਮਰ ਦੀ ਡਿਮਾਂਡ ਹੀ ਸੀਗੀ। ਅਗਲਾ ਜਿਹੜਾ ਕਲਰ ਆ ਗਿਆ ਇਹਦੇ ਵਿੱਚ, ਉਹ ਆ ਗਿਆ ਲਾਈਟ ਓਨੀਅਨ ਜਿਹਾ ਸ਼ੇਡ। ਇਹ ਲਾਈਟ ਓਨੀਅਨ ਜਿਹਾ ਸ਼ੇਡ ਆ, ਇਹਦੇ ਵਿੱਚ ਪੱਤੇ ਬਣੇ ਹੋਏ ਨੇ, ਚੈੱਕ ਕਰ ਸਕਦੇ ਹੋ। ਬਿਲਕੁਲ ਸੌਫਟ ਵਾਲੀ ਖੀਨਖਾਬ ਆ ਗਈ ਇਹ, ਇੱਦਾਂ ਨਹੀਂ ਹੈਗਾ ਵੀ ਹਾਰਡ ਜਿਹਾ ਕੱਪੜਾ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਆ ਇਹਦੀ ਬੈਕ ਆਊਗੀ, ਬੈਕ ਚੈੱਕ ਕਰੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਦਾ ਕੰਮ ਆ ਬੈਕ ਤੋਂ। ਆ ਇਹਦੀ ਫਰੰਟ ਆ ਗਈ। 5 ਮੀਟਰ ਦਾ ਆਲ ਓਵਰ ਸੂਟ ਰਹਿਣ ਵਾਲਾ ਗਾ ਇਹ। ਜਿਹੜਾ ਤੀਜਾ ਕਲਰ ਆਉਣਾ ਗਾ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਓਨੀਅਨ, ਮਹਿਰੂਨ ਤੇ ਪਿੰਕ ਓਨੀਅਨ ਜਿਹਾ ਸ਼ੇਡ ਆ ਗਿਆ। ਇਹ ਪਿੰਕ ਓਨੀਅਨ ਜਿਹਾ ਸ਼ੇਡ ਆ ਗਿਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਇਹ ਨਾ ਸਾਰੇ ਪੀਸ ਆਪਣੇ ਆਉਂਦੇ ਸਾਰ ਆਫਲਾਈਨ ਸੇਲ ਹੋ ਗਏ ਨੇ। ਇਹ ਵੀ ਆਪਾਂ ਤੁਹਾਨੂੰ ਪੀਸ ਅੱਜ ਸ਼ੋਅ ਹੀ ਕਰਾਏ ਨੇ। ਜਿਹੜੇ ਇਹ ਵਾਲੇ ਪੀਸ ਨੇ, ਇਹ ਵੀ ਆਪਣੇ ਪੀਸ ਨਾ ਪਹਿਲਾਂ ਹੀ ਬੁੱਕ ਹੋਏ ਹੋਏ ਨੇ, ਪਰ ਇਹਨਾਂ ਦੇ ਨਾਲ ਦਾ ਤੁਸੀਂ ਕੋਈ ਵੀ ਪੀਸ ਲੈਣਾ ਹੋਵੇ, ਕਲਰ ਡਿਜ਼ਾਈਨ ਸੇਮ, ਤਾਂ ਤੁਸੀਂ ਆਪਣਾ ਆਰਡਰ ਡਨ ਕਰਵਾ ਸਕਦੇ ਹੋ ਤੇ ਲੈ ਸਕਦੇ ਹੋਗੇ। ਕਲਰ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਅੰਬੀਆਂ ਬਣੀਆਂ ਹੋਈਆਂ ਨੇ। ਇਹ ਸੀ ਖੀਨਖਾਬ ਦੇ ਆਪਣੇ ਕੋਲੇ ਤਿੰਨ ਕਲਰ, ਜੋ ਵੀ ਸਿਰਫ ਤਿੰਨ ਹੀ ਕਲਰ ਬਚੇ ਨੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ, ਉਹ 1350 ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ। ਤੁਸੀਂ ਕੋਈ ਹੋਰ ਕਲਰ ਲੈਣਾ, ਜਿਵੇਂ ਇਹਦੇ ਵਿੱਚ ਗ੍ਰੀਨ ਵੀ ਮਿਲ ਜੂਗਾ, ਮੋਰ ਪੰਖੀਆ ਵੀ ਮਿਲ ਜੂਗਾ। ਜੇ ਤੁਸੀਂ ਕੋਈ ਇੱਦਾਂ ਦਾ ਕੋਈ ਕਲਰ ਲੈਣਾ, ਤੁਸੀਂ ਤਾਂ ਵੀ ਮੈਨੂੰ ਆਰਡਰ ਕਨਫਰਮ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਆਪਾਂ ਤੁਹਾਨੂੰ ਵੈਲਵਟ ਦੇ। ਇਹਨਾਂ ਦੀ ਸੂਟਾਂ ਦੀ ਆਪਾਂ ਵੀਡੀਓ ਨਹੀਂ ਲਾਈ ਹੈਗੀ। ਜਿੱਦਣ ਤੋਂ ਵਿੰਟਰ ਸਟਾਰਟ ਹੋ ਰਹੀ ਹੈ, ਉਦਣ ਤੋਂ ਆਪਣੀ ਸੇਲ ਆ ਗਈ ਇਹਨਾਂ ਸੂਟਾਂ ਦੀ। ਕਾਫੀ ਜ਼ਿਆਦਾ ਸੂਟ ਹੁਣ ਤੱਕ ਮੈਂ ਸੇਲ ਕਰ ਚੁੱਕੀ ਹੈਗੀ। ਵੀਡੀਓ ਇਸ ਲਈ ਨਹੀਂ ਲਾਈ ਹੈਗੀ ਕਿਉਂਕਿ ਇਹ ਥੋੜ੍ਹੀ ਜਿਹੀ ਨਾ ਸਸਤਾ ਹੁੰਦਾ ਗਾ ਸਟਾਫ, ਇਸ ਲਈ ਆਪਾਂ ਵੀਡੀਓ ਦੇ ਵਿੱਚ ਨਹੀਂ ਲਾਉਂਦੇ ਹੈਗੇ। ਲਾਸਟ ਈਅਰ ਆਪਾਂ ਨੇ ਲਾਈ ਸੀਗੀ, ਬਹੁਤ ਵਧੀਆ ਰਿਸਪੌਂਸ ਰਿਹਾ, ਇਸ ਵਾਰ ਨਹੀਂ ਲਾਈ ਹੈਗੀ। ਚਲੋ ਅੱਜ ਸੋਚਿਆ ਵੀ ਜਿੰਨੇ ਕੁ ਪੀਸ ਆਪਣੇ ਕੋਲੇ ਪਏ ਨੇ, ਉਨੇ ਕੁ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ। ਕਈ ਮੇਰੀਆਂ ਭੈਣਾਂ ਦੀ ਸਸਤੇ ਲੈਣ ਦੀ ਵੀ ਰਿਕੁਆਇਰਮੈਂਟ ਹੁੰਦੀ ਹੈਗੀ, ਪਸੰਦ ਕਰਦੀਆਂ ਨੇ ਉਹ, ਜਿਵੇਂ ਮਾੜਾ ਮੋਟਾ ਆਪਾਂ ਘਰੇ ਪਾਉਣਾ ਹੋਵੇ ਉੱਦਾਂ। ਇਹ ਪਹਿਲਾ ਕਲਰ ਦੇਖ ਸਕਦੇ ਹੋ ਤੁਸੀਂ, ਮਜੈਂਟਾ ਸਲਵਾਰ ਨਾਲ ਆਗਾ।
ਸੂਟ ਵੈਸੇ ਆਪਾਂ ਨੇ ਬਹੁਤ ਜ਼ਿਆਦਾ ਸੇਲ ਕਰਤੇ ਨੇ, ਮੇਰੇ ਕੋਲੋਂ ਖੁਦ ਕੋਲੋਂ ਸਿਲਾਈ ਹੋ ਹੋ ਕੇ ਵੀ ਸੂਟ ਇਹ ਬਹੁਤ ਜ਼ਿਆਦਾ ਚਲੇ ਗਏ ਨੇ। ਇਹ ਪਹਿਲਾ ਕਲਰ ਆ ਗਿਆ ਆਪਣੇ ਕੋਲੇ ਮਜੈਂਟਾ ਸਲਵਾਰ ਨਾਲ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਉਹ 500 ਦੇ ਦੋ ਰਹਿਣ ਵਾਲੇ ਨੇ ਇਹ ਵਾਲੇ ਸੂਟ। ਆਮ ਇਹ 300 ਦਾ, 350 ਦਾ ਸੂਟ ਵਿਕ ਰਿਹਾ ਹੈਗਾ, ਪਰ ਆਪਾਂ ਨੇ ਜਿਹੜਾ ਰੇਟ ਆ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ। ਸ਼ਿਪਿੰਗ ਵਿੱਚ ਨਹੀਂ ਹੈਗੀ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਸ਼ਿਪਿੰਗ ਚਾਰਜ ਵਿੱਚ ਨਹੀਂ ਹੈਗੇ। ਕੱਪੜਾ ਪੂਰਾ ਹੋਊਗਾ, ਕੱਪੜੇ ਦਾ ਕੋਈ ਇਸ਼ੂ ਨਹੀਂ ਹੋਣਾ ਵੀ ਤੁਹਾਡਾ ਸੂਟ ਨਹੀਂ ਬਣਨਾ ਹੈਗਾ, ਕਿਉਂਕਿ ਆਪਣੇ ਕੋਲੋਂ ਖੁਦ ਕੋਲੋਂ ਸਿਲਾਈ ਹੋ ਹੋ ਕੇ ਜਾ ਰਹੇ ਨੇ ਇਹ ਸੂਟ। ਇਸ ਲਈ ਆਪਾਂ ਪੂਰੇ ਕੌਨਫੀਡੈਂਸ ਨਾਲ ਕਹਿੰਦੇ ਹਾਂ ਵੀ ਸੂਟ ਪ੍ਰੋਪਰ ਬਣੂਗਾ ਤੁਹਾਡਾ ਇਹ। ਆਹ ਲਾਈਟ ਨਾਲ ਆ ਗਿਆ, ਲਾਈਟ ਬਾਟਮ ਆ ਗਈ, ਲਾਈਟ ਕਰੀਮ ਜਿਹੀ, ਤੇ ਆਹ ਵਾਲੀ ਸ਼ਰਟ ਰਹਿਣ ਵਾਲੀ ਇਹਦੇ ਨਾਲ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਨੇੜੇ ਤੋਂ ਆਪਾਂ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਅਗਲਾ ਜਿਹੜਾ ਸੂਟ ਆ ਗਿਆ ਇਹ ਪੀਚ ਸਲਵਾਰ ਨਾਲ ਆ ਗਿਆ, ਪੀਚ ਬਾਟਮ ਰੱਖੀ ਹੋਈ ਹੈ ਇਹਦੇ ਨਾਲ। ਅਗਲਾ ਜਿਹੜਾ ਇਹਦੇ ਵਿੱਚ ਕਲਰ ਆ ਗਿਆ ਉਹ ਮਹਿਰੂਨ ਸਲਵਾਰ ਨਾਲ ਆ ਗਿਆ, ਮਹਿਰੂਨ ਬਾਟਮ ਆ ਗਈ। ਆਹ ਵਾਲੀ ਡਿਜ਼ਾਈਨਿੰਗ ਸ਼ਰਟ ਦੀ ਆ। ਸਟੱਫ ਦਾ ਕੋਈ ਉਹ ਨਹੀਂ ਹੈਗਾ, ਸਟੱਫ ਹੈ ਹਲਕਾ ਨਹੀਂ ਹੈਗਾ, ਇੱਦਾਂ ਨਹੀਂ ਆਪਾਂ ਹੈਗਾ ਵੀ ਤੁਹਾਨੂੰ ਇਹ ਬਹੁਤ ਜ਼ਿਆਦਾ ਹਲਕਾ ਸਟੱਫ ਹੋਊਗਾ। ਅਗਲਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਆ ਗਿਆ ਬਲੈਕ ਦੇ ਵਿੱਚ, ਲਾਈਟ ਕਰੀਮ ਜਿਹੇ ਫਲਾਵਰ ਆ ਗਏ ਤੇ ਇਹਦੇ ਨਾਲ ਆਹ ਗ੍ਰੇ ਕਲਰ ਦੀ ਬਾਟਮ ਆ ਗਈ। ਅਗਲਾ ਵੀ ਜਿਹੜਾ ਕਲਰ ਆ ਗਿਆ ਉਹ ਵੀ ਸਿਆਣੇ ਵਾਲਾ ਆ ਗਿਆ। ਇਹਦੇ ਨਾਲ ਮਾਊਸ ਜਿਹੇ ਕਲਰ ਦੀ ਬਾਟਮ ਆ ਗਈ, ਗੋਲਡਨ ਜਿਹੇ ਟੱਚ ਤੇ ਆ ਗਈ ਇਹ। ਇਹ ਸੀ ਅੱਜ ਵਾਲੀ ਕਲੈਕਸ਼ਨ ਆਪਣੀ। ਕੁਛ ਕੁ ਸੂਟ ਆਪਾਂ ਨੇ ਖੀਨਖਾਬ ਦੇ ਲਾਏ ਨੇ, ਜਿੰਨੇ ਕੁ ਆਪਣੇ ਕੋਲੇ ਕਲਰ ਸੀਗੇ ਉਹਨਾਂ ਦੇ ਨਾਲ ਜੇ ਤੁਸੀਂ ਕੋਈ ਹੋਰ ਕਲਰ ਲੈਣੇ ਨੇ ਜਿਵੇਂ ਮੈਂ ਤੁਹਾਨੂੰ ਦੱਸੇ ਨੇ ਤਾਂ ਤੁਸੀਂ ਲੈ ਸਕਦੇ ਹੋਗੇ। ਕੁਛ ਕੁ ਪੀਸ ਆਪਾਂ ਨੇ ਲਾਏ ਨੇ ਵੈਲਵਟ ਦੇ। ਵੈਲਵਟ ਦੇ ਸੂਟ ਨੇ ਜਿਹੜੇ ਉਹ 500 ਦੇ ਦੋ ਰਹਿਣ ਵਾਲੇ ਨੇ। ਸਟੱਫ ਦਾ ਕੋਈ ਵੱਡਾ ਉਹ ਨਹੀਂ ਹੈਗਾ ਵੀ ਇਹ ਜ਼ਿਆਦਾ ਹਲਕਾ ਹੋਊਗਾ, ਕਿਉਂਕਿ 500 ਦੇ ਦੋ ਨੇ। ਆਪਣਾ ਤੁਹਾਨੂੰ ਪਹਿਲਾਂ ਵੀ ਆਪਾਂ ਹਰ ਇੱਕ ਵੀਡੀਓ 'ਚ ਕਨਫਰਮ ਕਰਦੇ ਹਾਂ ਵੀ ਆਪਣਾ ਰੇਟ ਆ ਜਿਹੜਾ ਉਹ ਸਾਰੀ ਸ਼ੋਪ ਨਾਲੋਂ ਘੱਟ ਹੀ ਰੱਖਿਆ ਹੁੰਦਾ ਗਾ ਆਮ ਕਰਕੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਸਕਰੀਨ 'ਤੇ ਆਪਣਾ ਨੰਬਰ ਲੱਗਿਆ ਹੋਊਗਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।